ਕੇ ਅ, ਇੱਕ ਤਰੀਕੇ ਨਾਲ ਅਸੀਂ ਕਹਾਂਗੇ ਕਿ ਜੀ ਆਇਆਂ ਨੂੰ ਆਖਿਆ ਹੈਗਾ ਔਰ ਉਹਨੂੰ ਅਸੀਂ ਇੱਕ ਫਰੈਸ਼ਰ ਇਵੈਂਟ ਦਾ ਨਾਮ ਨਾਲ, ਫਰੈਸ਼ਰ ਮੀਟ ਕਹਿ ਲੈਂਦੇ ਆ, ਫਰੈਸ਼ਰ ਇਵੈਂਟ ਦੇ ਨਾਮ ਨਾਲ ਅਸੀਂ ਉਸ ਇੱਕ ਇਵੈਂਟ ਨੂੰ ਆਰਗੇਨਾਈਜ਼ ਕੀਤਾ। ਅ, ਸਾਡੇ ਜਿਹੜੇ ਮੈਡਮ ਨੇ, ਡੀਨ ਅਕੈਡਮਿਕਸ ਨੇ, ਪ੍ਰੋਫੈਸਰ ਡਾਕਟਰ ਕੁਲਵਿੰਦਰ ਕੌਰ, ਉਹਨਾਂ ਦੀ ਔਰ ਉਹਨਾਂ ਦੀ ਟੀਮ ਦੀ ਮੈਂ ਬੜੀ ਅ, ਸ਼ਲਾਘਾ ਕਰਦਾ ਕਿ ਉਹਨਾਂ ਨੇ ਅ, ਦਿਨ ਰਾਤ ਇੱਕ ਕਰਕੇ ਇਸ ਫੰਕਸ਼ਨ ਨੂੰ ਇੱਕ ਸਕਸੈਸਫੁਲ ਫੰਕਸ਼ਨ ਬਣਾਉਣ ਦੇ ਵਿੱਚ ਰੋਲ ਅਦਾ ਕੀਤਾ ਹੈ। ਜਿਹੜੀ ਅੱਜ ਦੀ ਅ, ਲਖਵੀਰ ਜੀ ਫਰੈਸ਼ਰ ਮੀਟ ਸੀਗੀ, ਇਹਦੇ ਸਾਡਾ ਡਿਊਅਲ ਪਰਪਸ ਸੀਗਾ। ਇੱਕ ਤਾਂ ਇਹ ਸੀਗਾ ਕਿ ਜਿਹੜੇ ਬੱਚੇ ਨੇ, ਸੀਨੀਅਰ ਬੱਚੇ ਨੇ, ਸਾਰਾ ਫੰਕਸ਼ਨ ਜੇ ਮੈਂ ਕਹਾਂਗਾ ਬੱਚਿਆਂ ਨੇ ਆਰਗੇਨਾਈਜ਼ ਕੀਤਾ, ਬੱਚਿਆਂ ਨੇ ਹੀ ਸਟੇਜ ਹੈਂਡਲ ਕੀਤੀ, ਤੁਸੀਂ ਦੇਖਿਆ ਵੀ ਹੈ। ਔਰ ਸਾਰਾ ਦਾ ਸਾਰਾ ਜਿਹੜਾ ਫੰਕਸ਼ਨ ਹੈ, ਉਹ ਬੱਚਿਆਂ ਦਾ ਇੱਕ ਇਵੈਂਟ ਸੀ ਜਿਹਦੇ ਵਿੱਚ ਬੱਚਿਆਂ ਨੇ ਹੀ ਆਪਣੀ ਅ, ਅ, ਜਿਹੜੀ ਉਹਨਾਂ ਦੀਆਂ ਇਵੈਂਟ ਸੀਗੇ ਉਹਨੂੰ ਮੈਨੇਜ ਕੀਤਾ। ਉਹਨਾਂ ਨੇ ਆਪਣੀ ਆਪਣੀ ਆਈਟਮਸ ਜਿਹੜੀਆਂ ਨੇ ਉਹ ਪ੍ਰੈਜ਼ੈਂਟ ਕੀਤੀਆਂ ਨੇ, ਚਾਹੇ ਬੱਚੇ ਨੱਚੇ ਨੇ ਜਾਂ ਉਹਨਾਂ ਨੇ ਜਿਸ ਵੀ ਤਰੀਕੇ ਨਾਲ ਕੋਰੀਓਗ੍ਰਾਫੀ ਕੀਤੀ ਹੈ। ਔਰ ਅ, ਉਹਦਾ ਸਾਡਾ ਇੱਕ ਪਰਪਸ ਸੀਗਾ ਕਿ ਸਾਨੂੰ ਬੱਚਿਆਂ ਦੇ ਅੰਦਰ ਇੱਕ ਜਿਹੜਾ ਇੱਕ ਕੌਨਫੀਡੈਂਸ ਲੈਵਲ ਆਏ ਕਿ ਹਾਂ, ਅਸੀਂ ਗਿਆਰ੍ਹਵੀਂ ਬਾਰ੍ਹਵੀਂ ਸਕੂਲਾਂ ਤੋਂ ਪੜ੍ਹ ਕੇ ਆ ਕੇ ਇੱਕ ਵੱਡੇ ਪਲੇਟਫਾਰਮ ਤੇ ਆ ਗਏ ਹਾਂ, ਕਾਲਜ ਦੇ ਪਲੇਟਫਾਰਮ ਤੇ ਆ ਗਏ ਹਾਂ। ਔਰ ਜਿਹੜਾ ਤੁਹਾਡੇ ਅੰਦਰ ਇੱਕ ਇਨਹੈਰੈਂਟ ਕੌਨਫੀਡੈਂਸ ਹੈ, ਉਹ ਵੀ ਨਿਖਰ ਕੇ ਬਾਹਰ ਆਏਗਾ। ਬੱਚੇ ਦਾ ਅ, ਵਿਅਕਤਿਤਵ ਜਿਹੜਾ ਹੈਗਾ, ਉਹ ਇੱਕ ਚੰਗੇ ਤਰੀਕੇ ਨਾਲ ਨਿਖਰ ਕੇ ਬਾਹਰ ਆਉਂਦਾ ਹੈ। ਦੂਸਰਾ ਸਾਡਾ ਜਿਹੜਾ ਇਹਦਾ ਪਰਪਸ ਸੀਗਾ, ਸਾਡੇ ਨਾਲ ਦੇ ਨਾਲ ਹੀ ਕਾਲਜ ਦਾ ਯੂਥ ਫੈਸਟੀਵਲ ਜਿਹੜਾ ਉਹ ਸਟਾਰਟ ਹੋਣ ਵਾਲਾ ਹੈਗਾ। ਐਤਕੀ ਲੁਧਿਆਣਾ ਜ਼ੋਨ ਦਾ ਯੂਥ ਯੂਥ ਫੈਸਟੀਵਲ ਜਿਹੜਾ ਹੈਗਾ ਉਹ ਅ, ਲੁਧਿਆਣੇ ਗਵਰਨਮੈਂਟ ਕਾਲਜ ਵਿੱਚ ਹੋ ਰਿਹਾ। ਉਹਦੇ ਵਾਸਤੇ ਵੀ ਅਸੀਂ ਬੱਚਿਆਂ ਨੂੰ ਇੱਕ ਤਰੀਕੇ ਨਾਲ ਪ੍ਰੇਰਿਤ ਕੀਤਾ ਔਰ ਬੱਚਿਆਂ ਦਾ ਜਿਹੜਾ ਇੱਕ ਟੈਲੈਂਟ ਹੈਗਾ, ਜੇ ਕੋਈ ਬੱਚਾ ਅਕੈਡਮਿਕ ਆਈਟਮਸ ਅਗਾਂਹ ਵੱਧ ਸਕਦਾ ਹੈਗਾ, ਕੋਈ ਬੱਚਾ ਅੱਛੀ ਕਵਿਤਾ ਬੋਲ ਸਕਦਾ ਹੈ, ਕੋਈ ਬੱਚਾ ਅੱਛੀ ਅ, ਕਹਾਣੀ ਲਿਖ ਸਕਦਾ ਹੈ, ਕੋਈ ਬੱਚਾ ਸਟੇਜ ਤੇ ਖੜ੍ਹ ਕੇ ਡਿਬੇਟ 'ਚ ਪਾਰਟਿਸਿਪੇਟ ਕਰ ਸਕਦਾ ਹੈ, ਤੇ ਅਸੀਂ ਉਹਨਾਂ ਬੱਚਿਆਂ ਨੂੰ ਥੋੜ੍ਹਾ ਜਿਹਾ ਪ੍ਰੋਤਸਾਹਿਤ ਕੀਤਾ ਹੈਗਾ ਕਿ ਤੁਸੀਂ ਵੀ ਆ ਕੇ ਇਸ ਫੰਕਸ਼ਨ ਦੇ ਵਿੱਚ ਪਾਰਟਿਸਿਪੇਟ ਕਰ ਸਕਦੇ ਹੋ। ਫੰਕਸ਼ਨ ਤਾਂ ਬੱਚਿਆਂ ਦਾ ਹੈਗਾ, ਉਹਦੇ 'ਚ ਕਾਲਜ ਦੇ ਪ੍ਰਿੰਸੀਪਲ ਨੇ, ਕਾਲਜ ਦੀ ਮੈਨੇਜਮੈਂਟ ਨੇ, ਕਾਲਜ ਦੇ ਸਟਾਫ ਨੇ ਕੋਈ ਰੋਲ ਨਹੀਂ ਪਲੇ ਕਰਨਾ। ਅਸੀਂ ਤਾਂ ਸਿਰਫ ਬੱਚੇ ਨੂੰ ਇੱਕ ਰਾਹ ਦਿਖਾਣਾ ਹੈ। ਇਸੇ ਤਰੀਕੇ ਨਾਲ ਹੀ ਕੁਝ ਬੱਚੀਆਂ ਜਿਹੜੀਆਂ ਸੀਗੀਆਂ, ਉਹਨਾਂ ਨੇ ਜੇ ਉਹਨਾਂ ਦੇ ਕੋਈ ਫੋਕ ਆਈਟਮਸ ਹੈ, ਕੋਈ ਡਾਂਸਿਸ ਹੈਗੇ ਨੇ, ਕੋਈ ਸਟੇਟ ਡਾਂਸ ਹੈਗੇ ਨੇ, ਉਹਨਾਂ 'ਚ ਪਾਰਟਿਸਿਪੇਟ ਕਰ ਸਕਦੇ ਨੇ। ਤੇ ਬੱਚਿਆਂ ਨੂੰ ਇੱਕ ਤਰੀਕੇ ਨਾਲ ਅਸੀਂ ਉਹਦਾ ਇੱਕ ਅ, ਸੱਦਾ ਪੱਤਰ ਹੀ ਦਿੱਤਾ ਕਿ ਉਹ ਕਾਲਜ ਦੇ ਇਸ ਫੰਕਸ਼ਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਸਕਦੇ ਨੇ। ਜਿਹੜਾ ਇੱਦਾਂ ਦੀ ਕਲਚਰਲ ਆਈਟਮਸ ਨੇ ਕਾਲਜ ਵਿੱਚ ਪਾਸਟ ਵਿੱਚ ਵੀ ਹੁੰਦੀਆਂ ਆਈਆਂ ਨੇ। ਥੋੜ੍ਹੇ ਦਿਨ ਪਹਿਲਾਂ ਅਸੀਂ ਕਾਲਜ ਦਾ ਜਿਹੜਾ ਅ, ਸ- ਅ, ਸੱਤਰ ਹੈ ਉਹਨੂੰ ਅ, ਗੁਰੂ ਮਹਾਰਾਜ ਦੇ ਨਾਮ ਨਾਲ ਸ਼ੁਰੂ ਕੀਤਾ ਸੀ। ਅੱਜ ਉਸੇ ਕੜੀ ਦੇ ਵਿੱਚ ਅਸੀਂ ਦੂਜਾ ਜਿਹੜਾ ਫੰਕਸ਼ਨ ਹੈ ਫਰੈਸ਼ਰ ਮੀਟ ਕਰਵਾਈ ਹੈ। ਔਰ ਮੈਨੂੰ ਉਮੀਦ ਹੈ ਕਿ ਜਿਹੜੇ ਬੱਚੇ ਆਪਸ ਵਿੱਚ ਬਾਹਰ ਇਕੱਠੇ ਇੱਕ ਦੂਜੇ ਨਾਲ ਬੈਠੇ ਨੇ, ਇੱਕ ਦੂਜੇ ਤੋਂ ਸਿੱਖਣ ਨੂੰ ਮਿਲੇਗਾ। ਅ, ਇੱਕ ਜਿਹੜਾ ਹੌਲੀ ਹੌਲੀ ਟ੍ਰੈਂਡ ਬੱਚਿਆਂ ਦਾ ਵੱਧਦਾ ਜਾ ਰਿਹਾ ਹੈ, ਕਿਉਂਕਿ ਆਪਣੇ ਆਪਣੇ ਮੋਬਾਈਲ 'ਚ ਬਿਜ਼ੀ ਹੋ ਗਏ ਨੇ, ਆਪਣੀ ਆਪਣੀ ਦੁਨੀਆ 'ਚ ਬਿਜ਼ੀ ਹੋ ਗਏ ਨੇ। ਯਾਰਾਂ ਦੋਸਤਾਂ ਦੇ ਨਾਲ ਬੈਠਣਗੇ ਔਰ ਚਾਰ ਗੱਲਾਂ ਚੰਗੀਆਂ ਸਿੱਖਣਗੇ। ਉਹਦੇ ਨਾਲ ਕੀ ਹੈ ਕਿ ਉਹਨਾਂ ਦਾ।